ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ mandeep Singh dumewal। ਬੜੇ ਦਿਨਾਂ ਤੋਂ ਮੈਂ ਸੋਚਦਾ ਤਾਂ ਵੀ ਵੀਡੀਓ ਪਾਵਾਂ ਤੇ ਅੱਜ ਮੈਂ ਵੀਡੀਓ ਪਾਉਣ ਲਈ ਇੱਥੇ ਪਹੁੰਚ ਗਿਆ। ਤੇ ਇਹ ਹੈ ਸਤਲੁਜ ਦਰਿਆ, ਇੱਧਰ ਹੈਗਾ ਅਨੰਦਪੁਰ ਸਾਹਿਬ ਤੇ ਇੱਧਰ ਹੈਗਾ ਗੜ੍ਹਸ਼ੰਕਰ, ਜਲੰਧਰ, ਅੰਮ੍ਰਿਤਸਰ। ਤੇ ਸਤਲੁਜ ਕਹਿੰਦੇ ਵੀ ਸ਼ਹੀਦਾਂ ਦਾ ਦਰਿਆ ਹੈ। ਬਹੁਤ ਸ਼ਹੀਦਾਂ ਦੇ ਸੰਸਕਾਰ ਕੀਤੇ ਗਏ ਆ ਸਤਲੁਜ ਦੇ ਦਰਿਆਵਾਂ ਦੇ ਕੰਢੇ, ਚਾਹੇ ਉਹ 90 ਦਾ, 80 ਦਾ ਜਾਂ 2000 ਦੇ ਪਹਿਲਾਂ ਜਿਹੜਾ ਦੌਰ 95 ਦਾ ਉਹ ਦੌਰ ਹੈ। ਸਤਲੁਜ ਇੱਕ ਜਿਹੜਾ ਦਰਿਆ ਹੈ, ਇਹ ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦੇ ਤਾਂ 3 ਕੁ ਕਿਲੋਮੀਟਰ 'ਤੇ ਆਉਂਦਾ। ਤੇ ਗੱਲ ਕਰਨੀ ਆਪਾਂ ਸਤਲੁਜ ਦਰਿਆ ਦੇ ਵਿੱਚ ਲੋਕਾਂ ਦੀ ਮਾਨਸਿਕਤਾ ਦੀ। ਤੁਸੀਂ ਵੀਡੀਓ ਪੂਰੀ ਦੇਖਣੀ, ਸਕਿੱਪ ਨਾ ਕਰਿਓ ਵੀਡੀਓ। ਜੇ ਇਹ ਵੀਡੀਓ ਤੁਸੀਂ ਨਹੀਂ ਦੇਖੀ ਜਾਂ ਸ਼ੇਅਰ ਨਹੀਂ ਕੀਤੀ ਤਾਂ ਸਾਡੀ ਵੀ ਜ਼ਮੀਰ ਮਰ ਗਈ ਬਾਈ। ਵੀਡੀਓ ਪੂਰੀ ਦੇਖਣੀ ਵੀਰੋ। ਗੁਰਬਾਣੀ ਦੇ ਵਿੱਚ ਕਿਹਾ ਗਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਨੂੰ ਕਿੱਡਾ ਵੱਡਾ ਦਰਜਾ ਦਿੱਤਾ ਗਿਆ, ਹਵਾ ਨੂੰ ਤੇ ਧਰਤੀ ਨੂੰ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ। ਅਸੀਂ ਆਪਣਾ ਪਿਤਾ ਹੀ ਦੂਸ਼ਿਤ ਕਰ ਦਿੱਤਾ ਆਉਣੇ ਵਾਲੀ ਪੀੜ੍ਹੀ ਨਾਲ। ਜਿਹੜੇ ਇਹ ਦਰਿਆਵਾਂ ਦੇ ਵਹਿਣ ਹੈ, ਜਿਹੜੇ ਇਹ ਦਰਿਆ ਹੈ, ਇਹ ਸਾਡੀ ਸ਼ਾਨ ਹੈ। ਹੁਣ ਆਹ ਵਿੱਚ ਤੁਸੀਂ ਪੰਛੀ ਦੇਖ ਰਹੇ ਹੋ, ਮੈਂ ਕਲੋਜ਼ ਕਰਕੇ ਤੁਹਾਨੂੰ ਦੱਸਦਾ। ਆਹ ਪੰਛੀ ਹੈ, ਇਹ ਬਾਹਰਲੇ ਮੁਲਕਾਂ ਤੋਂ ਆਏ ਆ। ਇਹ ਬਾਹਰਲੇ ਮੁਲਕਾਂ ਤੇ ਆਏ ਆ ਤੁਹਾਡੇ ਕੋਲ, ਤੁਹਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ। ਪਰ ਅਸੀਂ ਕਿਆ ਕੀਤਾ, ਆਓ ਮੈਂ ਤੁਹਾਨੂੰ ਦੱਸਦਾ। ਆਹ ਦੇਖ ਲਓ, ਜਿੰਨੇ ਕਾਗਜ਼ ਪੱਤਰ, ਜੋ ਘਰਾਂ ਦਾ ਸਮਾਨ, ਤੇ ਆਹ ਥੱਲੇ ਨੂੰ ਨਿਗਾਹ ਮਾਰ ਲਓ, ਆਹ ਬੋਰੀਆਂ ਲਮਕਦੀਆਂ। ਇੱਧਰ ਥੱਲੇ ਹਾਲ ਦੇਖ ਲਓ ਸਤਲੁਜ ਦਾ। ਇਹ ਕੁਝ ਕੁ ਸਾਲਾਂ ਤੇ ਹੋਇਆ ਇਹ ਹਾਲ। ਸਤਲੁਜ ਦੇ ਵਿੱਚ ਅਸੀਂ ਕਿਆ ਕੀਤਾ, ਜਿੰਨਾ ਘਰ ਦਾ ਕੂੜਾ ਕਰਕਟ, ਜੋ ਵੀ ਲਿਫਾਫਾ, ਜੋ ਵੀ ਗੰਦਗੀ, ਇੱਕ ਨਵਾਂ ਹੀ ਕੰਮ ਚੱਲ ਪਿਆ ਵੀ ਜਦੋਂ ਘਰ ਦੇ ਵਿੱਚ ਕੋਈ ਮੌਤ ਹੋ ਜਾਂਦੀ ਹੈ, ਜਦੋਂ ਕੋਈ ਮੌਤ ਹੋਣ ਤੋਂ ਬਾਅਦ, ਸੰਸਕਾਰ ਤੋਂ ਬਾਅਦ ਜਿਹੜੀ ਸੁਆਹ ਬਚਦੀ ਆ, ਉਹ ਲੋਕ ਗੱਡੀਆਂ 'ਚ ਲੈ ਕੇ ਨਾ ਇੱਥੇ ਆਉਂਦੇ ਸਤਲੁਜ ਦਰਿਆ 'ਤੇ। ਹੁਣ ਗੱਲਾਂ ਦੋ ਆਉਂਦੀਆਂ, ਜਿਨ੍ਹਾਂ ਕੋਲ ਜਗ੍ਹਾ ਹੈ ਨਹੀਂ ਬਾਈ, ਉਹਨੇ ਵੀ ਤਾਂ ਕਿਤੇ ਸਿੱਟਣਾ ਹੈ, ਪਰ ਉਹ ਜਗ੍ਹਾ ਦੇਖ ਲਿਆ ਕਰੋ ਵੀ ਅਸੀਂ ਕਿੱਥੇ ਸਿੱਟਣ ਲੱਗੇ। ਤੇ ਜਿਨ੍ਹਾਂ ਕੋਲ ਜਗ੍ਹਾ ਹੈਗੀ ਹੈ, ਜਿਨ੍ਹਾਂ ਕੋਲ ਜ਼ਮੀਨਾਂ ਹੈਗੀਆਂ, جیہڑے ਜ਼ਿਮੀਂਦਾਰ ਹੈ، ਜਿਨ੍ਹਾਂ ਕੋਲ ਜਗ੍ਹਾ ਹੈਗੀ, ਤੇ ਬਾਈ ਤੁਸੀਂ ਆਪਣੇ ਬਜ਼ੁਰਗਾਂ ਨੂੰ ਕਿਉਂ ਲੋਕਾਂ ਤੇ ਗਾਲਾਂ ਖਿਲਾਉਂਦੇ ਹੋ? ਕਿਉਂ ਬੇਇੱਜ਼ਤੀ ਕਰਾਉਂਦੇ ਹੋ ਆਪਣੇ ਬਜ਼ੁਰਗਾਂ ਦੀ? ਸਾਰੀ ਜ਼ਿੰਦਗੀ ਜਿਸ ਬਜ਼ੁਰਗ ਨੇ ਖੇਤਾਂ ਦੇ ਵਿੱਚ ਕੰਮ ਕੀਤਾ, ਹਲ ਵਾਹਿਆ, ਜ਼ਮੀਨ ਨੂੰ ਕਹਿੰਦਾ ਰਿਹਾ, ਪਿੱਟਦਾ ਰਿਹਾ, ਉਹ ਮੇਰੀ ਹੈ, ਮੇਰੀ ਹੈ, ਮੇਰੀ ਹੈ, ਤੇ ਧੌਣ ਦੇ ਵਿੱਚ ਜਿਹੜਾ ਕਿੱਲਾ ਅੜਿਆ ਰਿਹਾ ਜ਼ਮੀਨ ਦਾ ਵੀ ਮੇਰੀ ਹੈ, ਮੇਰੀ ਹੈ, ਉਹ ਬਜ਼ੁਰਗ ਨੂੰ ਇੱਥੇ ਆ ਕੇ ਤੁਸੀਂ ਗਾਲਾਂ ਖਿਲਾਉਂਦੇ ਹੋ। ਆਹ ਬੋਰੀਆਂ ਭਰੀਆਂ ਵਾ ਸੁਆਹ ਦੀਆਂ, ਇੱਦੇ ਸਿੱਟੀਆਂ ਵਾ। ਜੋ ਵੀ ਇਕੱਠਾ ਕਰਕੇ ਉਹਦਾ ਕੱਪੜਾ, ਬੋਰੀ ਬਿਸਤਰਾ ਉਹ ਲਿਆ ਕੇ ਆ ਸਿੱਟ ਦਿੱਤਾ। ਫਿਰ ਐਦਾਂ ਕਰੋ ਵੀਰੋ, ਜਿਹੜਾ ਬੈਂਕ 'ਚ ਪੈਸਾ ਉਹ ਵੀ ਸਿੱਟ ਦਿਓ, ਜੇ ਕੋਈ ਸੋਨਾ ਟੋਕਾ ਹੈਗਾ ਉਹ ਵੀ ਸਿੱਟ ਦਿਓ, ਤੇ ਜਿਹੜੀ ਜ਼ਮੀਨ 'ਚ ਉਹਦਾ ਨਾਂ ਬੋਲਦਾ ਉਹ ਵੀ ਦੇ ਦਿਓ, ਉਹ ਕਾਹਦੇ ਰੱਖ ਲਈ? ਤੁਸੀਂ ਜਿੰਨੀ ਗੰਦਗੀ ਲਿਆ ਕੇ ਸਤਲੁਜ ਦਰਿਆ ਦੇ ਵਿੱਚ ਸਿੱਟਦੇ ਹੋ, ਉਹ ਜਿਹੜੀ ਤੁਸੀਂ ਸੁਆਹ ਇਕੱਠੀ ਕਰਦੇ ਹੋ, ਉਹ ਸੁਆਹ ਨੂੰ ਆਪਣੇ ਖੇਤ ਦੇ ਵਿੱਚ ਇੱਕ ਡੂੰਘਾ ਟੋਆ ਪੱਟੋ। ਟੋਆ ਪੱਟਣ ਤੋਂ ਬਾਅਦ ਉਹਦੇ ਵਿੱਚ ਦੱਬ ਦਿਓ ਤੇ ਉੱਪਰ ਇੱਕ ਬੂਟਾ ਲਾ ਦਿਓ, ਜਿਹੜਾ ਤੁਹਾਨੂੰ ਯਾਦ ਦਵਾਉਂਦਾ ਰਹੂਗਾ ਆਪਣੇ ਬਜ਼ੁਰਗਾਂ ਦੀ। ਤੇ ਇਹ ਹਾਲ ਹੋ ਗਿਆ ਸਾਡਾ ਵੀ ਆਹ ਸਤਲੁਜ ਦੇ ਦਰਿਆ ਦਾ ਅਸੀਂ ਕਿਆ ਹਾਲ ਕਰਤਾ। ਆਹ ਦੇਖੋ ਹਾਲ, ਇਹ ਤੁਹਾਡੇ ਸਾਹਮਣੇ ਹੈ। ਤੇ ਵੀਰੋ, ਜੇ ਤੁਸੀਂ ਇੱਥੇ ਨੂੰ ਸੁਆਹ ਲੈ ਕੇ ਆਉਂਦੇ ਹੋ, ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ, ਉਹ ਜਗ੍ਹਾ ਦੇਖ ਲਿਆ ਕਰੋ ਅਸੀਂ ਕਿੱਥੇ ਸਿੱਟਣ ਲੱਗੇ ਹਾਂ ਯਾਰ। ਕਿਉਂ ਸਤਲੁਜ ਨੂੰ ਤੁਸੀਂ ਦੂਸ਼ਿਤ ਕਰਨ ਲੱਗੇ ਹੋ? ਆਹ ਬੋਰੀਆਂ ਵੀ ਇੱਥੇ ਸਿੱਟੀਆਂ ਵਾ ਤੁਸੀਂ, ਲਿਫਾਫੇ ਵੀ, ਉਹਦੇ ਕੱਪੜੇ ਵੀ, ਜੋ ਉਹਦਾ ਬੋਰੀ ਬਿਸਤਰਾ ਸਾਰਾ ਮਿੱਤਰੋ ਲਿਆ ਕੇ ਤੁਸੀਂ ਇੱਥੇ ਸਿੱਟਦੇ। ਆਹ ਧੂਫ ਵਾਲੀਆਂ ਡੱਬੀਆਂ, ਕੁਆੜ ਜੋ ਵੀ ਹੈਗਾ ਬਾਈ, ਇਹ ਸਾਰਾ ਲਿਆ ਕੇ ਇੱਥੇ ਸਿੱਟ ਦਿੰਦੇ ਹੋ। ਇਹ ਜਦੋਂ ਤੁਸੀਂ ਸੁਆਹ ਲਿਆ ਕੇ ਇੱਥੇ ਸਿੱਟਦੇ ਹੋ, ਆਹ ਦੇਖੋ ਇੱਧਰ, ਆਹ ਪਈ ਸੁਆਹ, ਆਹ ਸਾਰੀ ਸੁਆਹ ਪਈ, ਆਹ ਥੱਲਾ ਵੀ ਦੇਖੋ, ਆਹ ਸੁਆਹ ਪਈ ਆ। ਹੋਰ ਦੱਸਾਂ ਕਿ ਤੁਹਾਡੇ ਬਜ਼ੁਰਗਾਂ ਦੀਆਂ ਇੱਥੇ ਹੱਡੀਆਂ ਵੀ ਵਿੱਚ ਪਈਆਂ ਤੇ ਉਹ ਉੜ ਉੜ ਕੇ ਲੋਕਾਂ ਦੀਆਂ ਅੱਖਾਂ ਵਿੱਚ ਪੈਂਦੀ, ਉੜ ਉੜ ਕੇ ਲੋਕਾਂ ਦੇ ਮੂੰਹ ਪਰ ਪੈਂਦੀ। ਤੇ ਆਹ ਹਾਲ ਹੈ ਸਾਡਾ, ਆਹ ਅਸੀਂ ਸਤਲੁਜ ਦਾ ਹਾਲ ਕੀਤਾ ਬਾਈ। ਹੁਣ ਤੁਹਾਡੇ ਸਾਹਮਣੇ ਹੈ, ਪਵਨ ਗੁਰੂ ਪਾਣੀ ਪਿਤਾ। ਪਵਨ ਨੂੰ ਦੇਖ ਲਓ, ਹਵਾ ਨੂੰ ਕਿੱਦਾਂ ਦਰਜਾ ਦਿੱਤਾ ਗਿਆ, ਪਵਨ ਗੁਰੂ, ਪਾਣੀ ਨੂੰ ਪਿਤਾ ਦਾ। ਅਸੀਂ ਦੋ ਇਹ ਨਹੀਂ ਛੱਡੇ, ਧਰਤੀ ਨੂੰ ਮਾਤਾ ਦਾ, ਅਸੀਂ ਉਹ ਵੀ ਨਾ ਛੱਡੇ। ਆਹ ਪਿਆ ਤੁਹਾਡਾ ਬਜ਼ੁਰਗ, ਆਹ ਪਏ ਤੁਹਾਡੇ ਬਜ਼ੁਰਗ ਬਾਈ, ਠੀਕ ਹੈ। ਆਹ ਪਈਆਂ ਉਹਨਾਂ ਦੀਆਂ ਹੱਡੀਆਂ ਦੇਖੋ, ਆਹ ਪਏ ਤੁਹਾਡੇ ਬਜ਼ੁਰਗ, ਜਿਨ੍ਹਾਂ ਨੂੰ ਲੋਕਾਂ ਤੇ ਤੁਸੀਂ ਗਾਲਾਂ ਸੁਣਾਉਂਦੇ ਹੋ। ਲੋਕ ਦੋ ਟਾਈਮ ਲੰਘਦੇ ਇੱਥੋਂ ਬਾਈ, ਗਾਲਾਂ ਕੱਢਦੇ ਆ, ਹੈਂ। ਕਮ ਸੇ ਕਮ ਤੁਸੀਂ ਦੇਖ ਲਿਆ ਕਰੋ, ਆਹ ਤੁਹਾਡੇ ਬਜ਼ੁਰਗ ਪਏ, ਆਹ ਹੈ ਤੁਹਾਡੇ ਬਜ਼ੁਰਗ ਪਏ। ਲਾਹਨਤ ਆ ਯਾਰ ਲੋਕਾਂ ਤੇ ਜਿਹੜੇ ਆ ਘਰਾਂ ਦੀ ਗੰਦਗੀ ਲਿਆ ਕੇ, ਆਹ ਇੰਨੀ ਗੰਦਗੀ ਲਿਆ ਕੇ ਬਾਈ ਇੱਥੇ ਸਿੱਟਦੇ ਹੋ। ਆਹ ਦੇਖੋ ਤੁਸੀਂ ਹਾਲ, ਜਿਹੜੇ ਬਜ਼ੁਰਗ ਨੇ ਸਾਰੀ ਜ਼ਿੰਦਗੀ, ਬੁੱਢੇ ਨੇ ਸਾਰੀ ਜ਼ਿੰਦਗੀ ਕੰਮ ਕੀਤਾ, ਆਹ ਆ ਪਿਆ, ਆਹ ਪਈਆਂ ਹੱਡੀਆਂ ਉਹਦੀਆਂ, ਜਿਹੜੇ ਉਹਦੇ ਸੰਘੇ 'ਚ ਡਾਂਗ ਅੜੀ ਵੀ ਤੀ, ਆਹ ਆ ਪਈ। ਲਿਆ ਕੇ ਤੁਸੀਂ ਆ ਸੁੱਟ ਦਿੱਤਾ ਜ਼ਮੀਨਾਂ ਦੇ ਮਾਲਕਾਂ ਵਾਲਿਆਂ ਨੇ। ਕਮ ਸੇ ਕਮ ਆਪਣੇ ਖੇਤ ਦੇ ਵਿੱਚ, ਉਹਦੇ ਵਿੱਚ ਵਿਛਾ ਦਿਓ ਸਾਰੇ, ਜਿਹਦਾ ਕਿਆ ਫਰਕ ਪੈਂਦਾ, ਠੀਕ ਨਹੀਂ? ਉੱਥੇ ਬੂਟਾ ਲਾ ਦਿਓ ਕੋਈ। ਆ ਪਈ ਕਿੰਨੀ ਸੁਆਹ ਬਾਈ, ਆਹ ਹੱਡੀਆਂ ਪਈਆਂ, ਆਹ ਦੇਖੋ, ਲਿਆਏ ਤੁਸੀਂ ਇਹ ਕੋਈ ਚੰਗਾ ਕੰਮ ਥੋੜ੍ਹਾ ਕੀਤਾ ਤੁਸੀਂ। ਤੇ ਇਹ ਤੁਹਾਡੀ ਮਾਨਸਿਕਤਾ ਪੜ੍ਹੇ ਲਿਖੇ ਲੋਕਾਂ ਦੀ। ਤੇ ਸਤਲੁਜ ਨੂੰ ਗੰਦਾ ਕਰਨ ਦੇ ਵਿੱਚ ਜਿੱਥੇ ਦੇ ਫੈਕਟਰੀਆਂ ਵਾਲਿਆਂ ਨੇ ਕੈਮੀਕਲ ਪਾਏ ਤੇ ਉੱਥੇ ਕਸਰ ਬਾਈ ਤੁਸੀਂ ਵੀ ਛੱਡੀ ਨਹੀਂ ਹੈਗੀ। ਆਹ ਦੇਖੋ ਥੱਲਾ ਕਿੱਦਾਂ ਢੇਰ ਲੱਗੇ ਵੇ ਆ, ਬੋਰੀ ਉੱਪਰੇ ਫਸੀ ਵੀ ਸੁਆਹ ਦੀ, ਆਹ ਭਰੀ ਵੀ ਸੁਆਹ ਦੀ। ਥੱਲਾ ਤਾਂ ਕੋਈ ਲੇਖਾ ਨਹੀਂ, ਜੇ ਮੈਂ ਤੁਹਾਨੂੰ ਥੱਲਾ ਜਾ ਕੇ ਦਿਖਾਵਾਂ, ਥੱਲਾ ਤਾਂ ਬਾਈ ਕੋਈ ਲੇਖਾ ਨਹੀਂ ਹੈਗਾ। ਉਹ ਕਮ ਸੇ ਕਮ ਆਪਣੇ ਬਜ਼ੁਰਗਾਂ ਨੂੰ ਐਦਾਂ ਤਾਂ ਨਾ ਰੋਲੋ, ਹੈਂ? ਕੀ ਗਾਲਾਂ ਖਲਾਉਂਦੇ ਲੋਕਾਂ ਤੇ, ਹੈਂ? ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਹੀ ਆ ਬਾਈ, ਮੈਂ ਤੁਹਾਨੂੰ ਕਿਆ ਦੱਸਣਾ। ਥੱਲੇ ਸਤਲੁਜ ਦਰਿਆ ਚੱਲਦਾ ਤੇ ਕਿੰਨੀ ਵੱਡੀ ਤਰਾਸਦੀ ਆ ਬਾਈ ਜੀ। ਕਮ ਸੇ ਕਮ ਤੁਸੀਂ ਸੁਆਹ ਲਿਆਏ ਹੋ, ਆਹ ਬੋਰੀ ਲੈ ਜਾਓ ਆਪਣੇ ਘਰਾਂ ਨੂੰ। ਜੇ ਤੁਸੀਂ ਸਿੱਟੇ ਦਿੱਤੀ ਆ ਤਾਂ ਬੋਰੀ ਲੈ ਜਾਓ ਬਾਈ ਆਹ। ਹੈਂ, ਆਹ ਤੁਸੀਂ ਘਰਾਂ ਦਾ ਸਮਾਨ ਲਿਆ ਕੇ ਜੋ ਹੈ ਸਿੱਟ ਦਿੱਤਾ ਯਾਰ। ਠੀਕ ਆ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਹ ਚੀਜ਼ ਦਾ ਖਿਆਲ ਕਰਿਓ, ਜੇ ਤੁਸੀਂ ਇਹ ਵੀਡੀਓ ਸ਼ੇਅਰ ਨਹੀਂ ਨਾ ਕੀਤੀ ਤੇ ਯਾਰ ਤੁਹਾਡੀ ਵੀ ਜ਼ਮੀਰ ਮਰ ਗਈ। ਜੇ ਅਸੀਂ ਆਪਣੇ ਪਾਣੀਆਂ ਨੂੰ ਸਾਫ਼ ਰੱਖਣਾ, ਹਵਾ ਨੂੰ ਸਾਫ਼ ਰੱਖਣਾ, ਇਸ ਧਰਤੀ ਮਾਂ ਨੂੰ ਸਾਫ਼ ਰੱਖਣਾ, ਤੇ ਬਾਈ ਜੀ ਤੁਸੀਂ ਆਹ ਵੀਡੀਓ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਇੱਥੇ ਆਹ ਗੰਦਗੀ ਪਾ ਕੇ ਜਾਂਦੇ ਸਤਲੁਜ ਦਰਿਆ ਦੇ ਵਿੱਚ। ਉਹ ਦੇਖੋ ਕਿੰਨੇ ਹਜ਼ਾਰਾਂ ਕਿਲੋਮੀਟਰ ਸਫ਼ਰ ਤੈਅ ਕਰਕੇ ਪੰਛੀ ਤੁਹਾਡੇ ਦੇਸ਼ ਦੇ ਵਿੱਚ ਆਉਂਦੇ, ਪੰਜਾਬ 'ਚ ਆਉਂਦੇ ਆ, ਹੈਂ। ਤੁਸੀਂ ਇਹ ਪੰਛੀਆਂ ਦੀ ਜਗ੍ਹਾ ਵੀ ਨਾ ਛੱਡੀ ਯਾਰ ਸਾਫ਼ ਸੁਥਰੀ, ਤੁਸੀਂ ਦਰਿਆਵਾਂ ਨੂੰ ਵੀ ਸਾਫ਼ ਸੁਥਰਾ ਨਹੀਂ ਛੱਡਿਆ। ਲਾਹਨਤ ਆ ਯਾਰ ਤੁਹਾਡੇ ਵਰਗੇ ਲੋਕਾਂ ਤੇ ਜਿਹੜੇ ਇਹ ਕੰਮ ਕਰਦੇ ਆ। ਉਹ ਗੱਡੀਆਂ ਜਾਂਦੀਆਂ ਉੱਡ ਉੱਡ ਕੇ, ਸੁਆਹ, ਧੂੜ ਜੋ ਵੀ ਹੈ ਉਹ ਇੱਥੇ ਪੈਂਦੀ ਹੈ। ਬਾਈ ਜੇ ਤੁਹਾਡੇ 'ਚ ਜ਼ਮੀਰ ਹੈਗੀ ਨਾ, ਮਾੜੀ ਮੋਟੀ ਬਚੀ ਹੈ ਨਾ, ਤਾਂ ਫਿਰ ਐਦਾਂ ਕਰੋ, ਗਹਿਣਾ ਵੀ ਉਹਦਾ ਦੇ ਜਾਓ, ਉਹ ਵੀ ਸਿੱਟ ਜਾਓ, ਤੇ ਉਹਦੇ ਜਿਹੜੇ ਆਪਣੇ ਪੈਸੇ ਬੈਂਕ ਬੈਲੈਂਸ ਉਹ ਵੀ ਇੱਥੇ ਰੱਖ ਦਿਓ। ਨਾਲੇ ਤਾਂ ਸਫਾਈ ਕਰਿਆ ਕਰਾਂਗੇ ਅਸੀਂ ਇੱਥੇ ਸਾਰੀ ਐਨ, ਤੇ ਨਾਲੇ ਉਹ ਜਿਹੜਾ ਸਮਾਨ ਆ ਉਹ ਰੱਖ ਦਿਓ, ਅਸੀਂ ਲੈ ਜਾਇਆ ਕਰਾਂਗੇ। ਉਹ ਨਹੀਂ ਤੁਸੀਂ ਛੇੜਨਾ। ਕਮਾਲ ਆ ਤੁਸੀਂ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।